ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਆਪਾਂ 21 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 21 ਦਸੰਬਰ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 30 ਤੋਂ 32 ਨਗ ਦਿਖਾਵਾਂਗੇ, ਜਿਹਦੇ ਵਿੱਚ ਤਾਜ਼ੀਆਂ ਸੂਈਆਂ ਹੋਈਆਂ 10 ਤੋਂ 15 ਵਹਿੜਾਂ ਨੇ, ਪਹਿਲਾ ਦੂਜਾ ਸੂਆ ਦੰਦਾਂ 'ਚ ਮਿਲਣਗੀਆਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਕੁਛ ਆਪਾਂ ਦਿਖਾਵਾਂਗੇ ਗੱਭਣ ਬੱਸੀਆਂ, ਜਿਹੜੀਆਂ ਹਫਤੇ ਤੋਂ 10 ਦਿਨ ਦੇ ਵਿੱਚ ਸੂਣ ਵਾਲੀਆਂ ਨੇ, ਦੰਦਾਂ ਦੇ ਵਿੱਚ ਪਹਿਲਾ ਦੂਜਾ ਸੂਆ, ਮਿਲਕ ਕਪੈਸਿਟੀ 25 ਲੀਟਰ ਤੋਂ ਲੈ ਕੇ 35 ਲੀਟਰ ਤੱਕ ਦੀ ਰਹੂਗੀ। ਫਾਰਮ ਵਾਲੀਆਂ ਚੰਗੇ ਰਿਕਾਰਡ ਵਾਲੀਆਂ ਬੱਸੀਆਂ ਵੀ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਟਾਰਟ ਕਰਦੇ ਹਾਂ ਆਪਾਂ ਅੰਦਰਲੇ ਸ਼ੈੱਡ 'ਚੋਂ ਸੂਈਆਂ ਹੋਈਆਂ ਬੱਸੀਆਂ ਤੋਂ। ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਤੁਹਾਨੂੰ ਪਹਿਲਾ ਦੂਜਾ ਸੂਆ ਬੱਸੀਆਂ ਆਪਾਂ ਟੌਪ ਦੇ ਨਗੀਨੇ ਫਾਰਮ ਵਾਲੀਆਂ ਬੱਸੀਆਂ ਦਿਖਾਵਾਂਗੇ, ਜਿਹੜੀਆਂ ਹਜੇ ਹਫਤੇ 10 ਦਿਨ ਦੀਆਂ ਕੱਚੀਆਂ ਨੇ। ਸਾਰਾ ਰਿਕਾਰਡ ਮਿਲੂ ਬੱਸੀਆਂ ਦਾ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਇਹ ਆਪਾਂ ਗੱਭਣਾਂ ਬੱਸੀਆਂ ਬਾਅਦ ਚ ਦਿਖਾਵਾਂਗੇ, ਪਹਿਲਾਂ ਸੂਈਆਂ ਹੋਈਆਂ ਬੱਸੀਆਂ ਤੋਂ ਵੀਡੀਓ ਸਟਾਰਟ ਕਰਦੇ ਹਾਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਆਪਣੇ ਫਾਰਮ ਤੇ 21 ਦਸੰਬਰ ਨੂੰ ਪੂਰੇ 30 ਤੋਂ 32 ਨਗ ਸੇਲ ਵਾਸਤੇ ਹਾਜ਼ਰ ਆ। ਸੋ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਅੰਦਰਲੇ ਸ਼ੈੱਡ 'ਚੋਂ। ਪਹਿਲਾ ਦੂਜਾ ਸੂਆ ਬੱਸੀਆਂ ਦੰਦਾਂ 'ਚ ਦਿਖਾਵਾਂਗੇ। ਇੱਕ ਨੰਬਰ ਤੋਂ ਆਪਾਂ ਸਟਾਰਟ ਕਰਾਂਗੇ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਜਿਹੜੇ ਮੇਰੇ ਵੀਰ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਆਪਣਾ ਪੇਜ ਫੋਲੋ ਕਰ ਲਿਓ Sidhu Dairy Farm Kalala ਦੇ ਨਾਂ ਤੇ। ਤੋਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਕੇ ਤੁਸੀਂ ਇਹ ਵਹਿੜਾਂ ਨੂੰ ਖਰੀਦ ਸਕਦੇ ਹੋ। ਸੋ ਇੱਕ ਨੰਬਰ ਤੇ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਬੱਛੀ ਦਿਖਾਉਣੇ ਆ, ਜਿਹੜੀ ਰਾਤ ਡਿਲੀਵਰੀ ਹੋਈ ਆ। ਪਹਿਲੇ ਸੂਏ ਨੇ 30-32 ਕਿਲੋ ਦੁੱਧ ਦਿੱਤਾ ਗਾ। ਫੁੱਲ ਬਰੀਡ ਦੇ ਵਿੱਚ ਬੱਛੀ ਆ, ਮੇਲ ਕਾਫ ਨੂੰ ਜਨਮ ਦਿੱਤਾ। ਤੁਸੀਂ ਬਰੀਡ ਚੈੱਕ ਕਰਿਓ। ਪਹਿਲੇ ਨੰਬਰ ਤੇ ਆ ਗਈ, 30 ਤੋਂ ਪਲੱਸ ਦੁੱਧ ਦਿੱਤਾ ਪਲੂਣ ਨੇ। ਦੂਜਾ ਸੂਆ ਰਾਤ ਸੂਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਇੱਕ ਨੰਬਰ ਤੇ ਆ ਗਈ। ਬਾਕੀ ਕੱਲੀ ਕੱਲੀ ਦੀ ਵੀਡੀਓ WhatsApp ਤੇ ਕੋਈ ਮਰਜ਼ੀ ਮੇਰਾ ਵੀਰ ਮੰਗਾ ਸਕਦਾ ਗਾ ਨੰਬਰ ਵਾਈਜ਼ ਦੱਸ ਕੇ, ਕਿਉਂਕਿ ਪਸ਼ੂ ਜ਼ਿਆਦੇ ਨੇ, ਆਪਾਂ ਤੋਰ ਕੇ ਨਹੀਂ ਦਿਖਾ ਸਕਦੇ। ਕੁਝ ਪਸ਼ੂ ਅੰਦਰ ਨਵ੍ਹਾਏ ਹੋਏ ਆ। ਸੋ 2 ਨੰਬਰ ਤੇ ਪਹਿਲਣ ਬੱਛੀ ਆ ਗਈ। ਇਹ ਕੁਝ ਕੁ ਦਿਨ ਸੂਣ ਚ ਬਾਕੀ ਨੇ ਇਹਦੇ। 2 ਨੰਬਰ ਤੇ ਪਹਿਲਾ ਸੂਆ ਬੱਛੀ ਆ ਗਈ, ਤੁਸੀਂ ਦੇਖ ਸਕਦੇ ਹੋ ਦੰਦਾਂ ਦੇ ਵਿੱਚ ਬੱਛੀ ਹੈ ਵੀ। ਇਹ 2 ਨੰਬਰ ਤੇ ਆ ਗਈ। ਅੱਗੇ 3 ਨੰਬਰ ਤੇ ਬੱਛੀ ਸੂਈ ਹੋਈ ਆ, ਇਹਦੀ ਵੀ ਜੇਰ ਪ੍ਰੋਪਰ ਪੈ ਚੁੱਕੀ ਆ। ਇਹ ਵੀ ਰਾਤ ਦੀ ਸੂਈ ਹੋਈ ਆ ਬੱਛੀ, ਜੇਰ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਸੋ 3 ਨੰਬਰ ਤੇ ਬੱਛੀ ਆ ਗਈ ਇਹ। ਸੋ 4 ਨੰਬਰ ਤੇ ਬੱਛੀ ਆ ਗਈ, ਫੁੱਲ ਟੌਪ ਦਾ ਨਗੀਨਾ ਹੀ ਆ, ਚਾਰ ਦੰਦ ਬੱਛੀ ਆ, 20 ਕਿਲੋ ਤੋਂ 22 ਕਿਲੋ ਬੌਹਲੀ ਹਾਜ਼ਰ ਆ। ਕੱਲਾ ਕੱਲਾ ਨਿਖੜਵਾਂ ਥਣ ਆ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹ 4 ਨੰਬਰ ਤੇ ਬੱਛੀ ਆ ਗਈ, 20 ਤੋਂ 22 ਕਿਲੋ ਬੌਹਲਾ ਤੋਂ ਸਟਾਰਟਿੰਗ ਕਰੀ ਨੇ। ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ। ਬੋਡੀ weight ਬੱਛੀ ਦਾ ਬਹੁਤ ਚੰਗਾ ਗਾ, ਪ੍ਰਿੰਟ ਬਹੁਤ ਸੋਹਣਾ ਗਾ। ਚਾਰ ਦੰਦ ਬੱਛੀ ਆ, ਪਹਿਲਾ ਸੂਆ ਸੂਈ ਹੋਈ ਆ, 20 ਤੋਂ 22 ਕਿਲੋ ਬੌਹਲੀ ਤੋਂ ਸਟਾਰਟਿੰਗ ਕਰੀ ਆ। ਸੋ ਥਣ ਮੈਂ ਨੇੜੇ ਤੋਂ ਚੈੱਕ ਕਰਾਣਾ ਦੁਬਾਰਾ ਫੇਰ, ਕੱਲਾ ਕੱਲਾ ਨਿਖੜਵਾਂ ਥਣ ਤੁਸੀਂ ਦੇਖ ਸਕਦੇ ਹੋ। ਪੂਰੀ ਥਣਾਂ ਤੇ ਵਿੱਥੀ ਪੂਰੀ ਫੁੱਲ ਆ। ਬੱਛੀ ਦੀ ਬਰੀਡ ਬਹੁਤ ਟੌਪ ਦੀ ਆ। ਇਹ 4 ਨੰਬਰ ਤੇ ਬੱਛੀ ਆ ਗਈ, ਤੁਸੀਂ ਦੇਖ ਸਕਦੇ ਹੋ ਕੰਪੈਂਟ ਹਵਾਨਾ ਗਾ।
ਬਰੀਡ ਵੱਛੀ ਚੈੱਕ ਕਰ ਸਕਦੇ ਹੋ ਦੁਬਾਰਾ ਫੇਰ। ਲੈਂਥ ਵੱਛੀ ਦੀ ਬਹੁਤ ਆ, ਹਾਈਟ ਬਹੁਤ ਆ ਵੱਛੀ ਦੀ। ਸੋ ਨੇੜ ਤੋਂ ਹਵਾਨਾ ਇਹਦਾ ਵੀ ਕੱਲਾ ਕੱਲਾ ਨਿਖੜਵਾਂ ਤੁਹਾਨੂੰ ਦੂਸਰੋਂ ਦਿਖਾਉਂਦੇ ਆ। ਸੋ ਇਹ 4 ਨੰਬਰ ਤੇ ਵੱਛੀ ਆ ਗਈ। ਅੱਗੇ 5 ਨੰਬਰ ਤੇ ਵੱਛੀ ਆ। ਇਹ ਵੱਛੀ ਥੱਲੇ 20 ਤੋਂ 22 ਕਿਲੋ ਬੌਹਲੀ ਇਹ ਵੱਛੀ ਥੱਲੇ ਹਾਜ਼ਰ ਆ। ਪੰਜਵਾਂ ਛੇਵਾਂ ਦਿਨ ਸੂਈ ਨੂੰ ਆ। ਬਰੀਡ ਵੱਛੀ ਦੀ ਇਹਦੀ ਵੀ ਦੇਖ ਸਕਦੇ ਹੋ, ਟੌਪ ਦਾ ਨਗੀਨਾ ਹੀ ਆ, ਬੁਲਬੁਲ ਦਾ ਬੱਚਾ ਹੀ ਆ ਇਹ ਵੀ ਵੱਛੀ। ਇਹ 4 ਤੋਂ 6 ਦੰਦ ਹੋ ਰਹੀ ਆ ਵੱਛੀ। ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਦੂਰੋਂ ਦਿਖਾਈ ਦਿੰਦੀ ਆ। 20 ਤੋਂ 22 ਕਿਲੋ ਬੌਹਲੀ ਇਹਦੇ ਹੇਠਾਂ ਵੀ ਦੋ ਟਾਈਮ ਆ। ਦੋਨੇ ਵੱਛੀਆਂ ਤੇਰੇ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਬਸ ਪੁੱਤ, ਕਿਸੇ ਮੇਰੇ ਭਰਾ ਨੇ ਜੋੜਾ ਲੈਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਸੋ ਅੱਗੇ ਸੋ ਇਹ 4 ਤੇ 5 ਨੰਬਰ ਵੱਛੀਆਂ ਆ ਗਈਆਂ ਕਿ 6 ਨੰਬਰ ਵੱਛੀ ਆ ਗਈ, ਗੱਭਣ ਆ ਹਜੇ ਇਹ। ਸੋ ਕਿਸੇ ਮੇਰੇ ਵੀਰ ਨੇ ਗੱਭਣ ਵੱਛੀ ਲੈਣੀ ਹੋਈ ਹੈ, 6 ਨੰਬਰ ਤੇ ਇਹਦੀ ਵੀਡੀਓ ਮੰਗਾ ਸਕਦੇ ਹੋ। ਪਹਿਲੇ ਸੂਏ ਨੇ 23-24 ਕਿਲੋ ਦੁੱਧ ਦਿੱਤਾ, ਦੂਜਾ ਸੂਆ ਸੂ ਰਹੀ ਆ, ਪਲੀ ਪੁਲੀ ਬਹੁਤ ਆ, ਪਿੱਠ ਪੁੜਾ ਬਹੁਤ ਚੰਗਾ ਵੱਛੀ ਦਾ ਦੇਖ ਸਕਦੇ ਹੋ। ਇਹ 6 ਨੰਬਰ ਤੇ ਲਾਸਟ ਤੇ ਆ ਗਈ। ਸੋ ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, 5-6 ਦਿਨ ਬਾਕੀ ਆ ਸੂਣ ਚ। ਇਹ 6 ਨੰਬਰ ਤੇ ਆ ਗਈ। ਅੱਗੇ 7 ਨੰਬਰ ਤੇ ਵੱਛੀ ਆ, 22-23 ਕਿਲੋ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾਗਾ। ਮਸ਼ੀਨ ਤੇ ਮਿਲਕਿੰਗ ਹੁੰਦੀ ਹੈ ਇਹਨਾਂ ਦੀ, 22-23 ਲੀਟਰ। ਇੱਧਰ ਪਹਿਲੇ ਨੰਬਰ ਤੇ ਆ ਗਈ ਦੂਸਰੇ ਸੈੱਟ 'ਚ। ਆਪਾਂ ਪਹਿਲੇ ਨੰਬਰ ਤੋਂ ਸਟਾਰਟ ਕਰ ਲੈਂਦੇ ਹਾਂ। ਦੂਸਰੇ ਸੈੱਟ 'ਚ ਮਗਰ ਇਹਦੇ ਵੱਛੀ ਆ, 22-23 ਲੀਟਰ ਦੁੱਧ ਹੁਣ ਤਿਆਰ, ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾਗਾ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਉਹ 2 ਵਜੇ ਦਾ ਟਾਈਮ ਆ, ਕਿਉਂਕਿ ਸ਼ਾਮ ਤੱਕ ਹਵਾਨੇ ਇਹਨਾਂ ਨੇ ਭਰ ਲੈਣੇ ਆ। 2 ਵਜੇ ਆਪਾਂ ਵੀਡੀਓ ਬਣਾ ਰਹੇ ਆ। ਸੋ ਦੇਖ ਸਕਦੇ ਹੋ ਤੁਸੀਂ, 1:49 ਹੋ ਗਏ ਅੱਜ, 1:49, 2 ਵਜੇ ਮੈਂ ਤੁਹਾਨੂੰ ਦੱਸਿਆ ਵੀਡੀਓ ਬਣਾ ਰਹੇ ਹਾਂ। ਅੱਗੇ ਇਹ ਵੱਛੀ ਆ ਗਈ 2 ਨੰਬਰ ਤੇ, ਪਹਿਲਾ ਸੂਆ, ਦੋ ਦੰਦ ਵੱਛੀ ਆ ਗਈ। ਹੱਕ ਦੇ ਹਿਸਾਬ ਤੋਂ ਬਰੀਡ ਚੈੱਕ ਕਰੋ ਵੱਛੀ ਦੀ। ਹੁਣ 20 ਤੋਂ 22 ਕਿਲੋ ਬੌਹਲੀ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਦੂਸਰੇ ਸੈੱਟ 'ਚ 2 ਨੰਬਰ ਤੇ ਆ ਗਈ ਇਹ। ਪਹਿਲੇ ਸੈੱਟ 'ਚ ਆਪਾਂ ਵੀਡੀਓ ਕਵਰ ਕਰੀਆਂ ਨੇ ਵੱਛੀਆਂ ਦੀਆਂ। ਸੋ ਇਹ ਦੂਸਰੇ ਸੈੱਟ 'ਚ 2 ਨੰਬਰ ਤੇ ਵੱਛੀ ਆ ਗਈ। 2 ਵਜੇ ਵੀਡੀਓ ਬਣਾ ਰਹੇ ਹਾਂ ਆਪਾਂ। ਬੁਲਬੁਲ ਦਾ ਬੱਚਾ ਹੀ ਆ, ਦੋ ਦੰਦ ਮੂੰਹੋਂ ਆ। ਕੋਈ ਮੇਰਾ ਵੀਰ 22 ਕਿਲੋ ਬੌਹਲੀ ਦੋ ਟਾਈਮ ਚੋ ਕੇ ਲਿਜਾ ਸਕਦਾ। ਵੱਛੀ ਦਾ ਹਵਾਨਾ ਚੈੱਕ ਕਰੋ ਤੁਸੀਂ, ਸੋਹਣਾ ਹਵਾਨਾ ਤਿਆਰ ਕਰ ਲੂ, ਸ਼ਾਮ ਨੂੰ ਇਹਨੇ ਹਵਾਨਾ ਭਰ ਲੈਣਾਗਾ। ਸੋ ਵੱਛੀ ਦੀ ਬਰੀਡ ਚੈੱਕ ਕਰੋ, ਦੋ ਦੰਦ, ਪਹਿਲਾ ਸੂਆ ਵੱਛੀ, 2 ਨੰਬਰ ਤੇ ਆ ਗਈ ਇਹ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਕੱਲਾ ਕੱਲਾ ਨਿਖੜਵਾਂ ਥਣ। ਸੋ ਆਹ 2 ਨੰਬਰ ਆਪਾਂ ਵੱਛੀ ਦਿਖਾਤੀ, ਉਹਤੋਂ ਬਾਅਦ 3 ਨੰਬਰ ਵੱਛੀ ਦਿਖਾ ਰਹੇ ਨੇ। 20 ਕਿਲੋ ਵੱਛੀ ਥੱਲੇ ਬੌਹਲੀ, 5 ਦਿਨ ਦੀ ਸੂਈ ਥੱਲੇ 20 ਕਿਲੋ ਬੌਹਲੀ ਇਹਦੇ ਥੱਲੇ ਹਾਜ਼ਰ ਆ। ਇਹ ਵੀ ਦੋ ਦੰਦ ਵੱਛੀ ਆ, 10 ਨੰਬਰ ਟੈਗ ਲੱਗਿਆ ਹੋਇਆਗਾ। ਦੂਸਰੇ ਸੈੱਟ ਦੇ ਵਿੱਚ ਆ ਗਈ, ਪਹਿਲਾ ਸੂਆ, 3 ਨੰਬਰ ਤੇ ਆ ਗਈ ਵੱਛੀ ਇਹ। ਤੋਰ ਇਧਰੋਂ ਹੱਕ ਪੁੱਤ ਮਾੜੀ। 20 ਕਿਲੋ ਬੌਹਲੀ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾਗਾ। ਥੋੜ੍ਹੀਆਂ ਜਿਹੀਆਂ ਭਲਾਂ ਪਾਈਆਂ ਹੋਈਆਂ ਵੱਛੀ ਦੇ, ਦੋਨਾਂ ਵੱਛੀਆਂ ਦੇ ਦੋ ਦੋ ਦੰਦ ਨੇ, 20 ਤੋਂ 22-22 ਕਿਲੋ ਬੌਹਲੀਆਂ ਚੋ ਕੇ ਲਿਜਾ ਸਕਦੇ ਹੋ। ਸੋ ਦੇਖ ਸਕਦੇ ਹੋ ਵੱਛੀ ਤੁਸੀਂ, ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਹਵਾਨੇ ਦੀ ਸਾਫ ਆ ਵੱਛੀ। ਬਰੀਡ ਚੈੱਕ ਕਰ ਸਕਦੇ ਹੋ, ਲੰਬੀ ਲੰਜੀ ਆ, ਕੱਦ ਕਾਠ ਵਾਲੀ ਆ। ਇਧਰੋਂ ਫੇਸ ਸੋ ਇਹ 3 ਨੰਬਰ ਤੇ ਵੱਛੀ ਆ ਗਈ, 20 ਕਿਲੋ ਬੋਲੀ ਮਿਣ ਕੇ ਲਿਜਾ ਸਕਦੇ ਹੋ। ਵੱਛੀ ਦੀ ਬਰੀਡ ਚੈੱਕ ਕਰਿਓ, ਦੁਬਾਰਾ ਫੇਰ ਦਿਖਾ ਦਿੰਦੇ ਆ। 20 ਤੋਂ 22 ਕਿਲੋ ਬੋਲੀ ਮਿਣ ਕੇ ਲਿਜਾ ਸਕਦੇ ਹੋ 2 ਤੇ 3 ਨੰਬਰ ਥੱਲੇ। ਅੱਗੇ 4 ਨੰਬਰ ਤੇ ਐਰ ਸ਼ਹਿਰ ਵੱਛੀ ਆ ਗਈ, ਇਹ ਵੀ ਦੋ ਦੰਦ ਵੱਛੀ ਆ, ਟੌਪ ਦਾ ਨਗੀਨਾ ਹੀ ਐਰ ਸ਼ਹਿਰ ਦਾ, ਦੋ ਦੰਦ ਵੱਛੀ ਆ, ਮਗਰ ਵੱਛੀ ਆ। ਇਹਦੇ ਥੱਲੇ 16 ਤੋਂ 17 ਲੀਟਰ ਬੋਲੀ ਦੋ ਟਾਈਮ ਮਿਣ ਕੇ ਲਿਜਾ ਸਕਦੇ ਹੋ। ਪਿੱਠ ਪੁੜਾ ਦੇਖੋ ਵੱਛੀ ਦੀ, ਬਰੀਡ ਚੈੱਕ ਕਰੋ। ਇਹ 4 ਨੰਬਰ ਤੇ ਐਰ ਸ਼ਹਿਰ ਵੱਛੀ ਆ ਗਈ, ਪਹਿਲਾ ਸੂਆ, ਦੋ ਦੰਦ। ਸੋ ਦੇਖੋ ਹਵਾਨਾ, ਗੁਲਾਬੀ ਗੁਲਾਬੀ ਹਵਾਨਾ, ਕੱਲਾ ਕੱਲਾ ਨਿਖੜਵਾ ਥਣ ਆ। ਹਜੇ 2 ਵਜੇ ਦਾ ਟਾਈਮ ਆ, ਸ਼ਾਮ ਨੂੰ ਇਹਨੇ ਹਵਾਨਾ ਭਰ ਲੈਣਾ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ ਤੁਸੀਂ। ਕੱਲਾ ਕੱਲਾ ਨਿਖੜਵਾ ਥਣ ਆ। ਤੁਹਾਨੂੰ ਦੂਸਰੀ ਸਾਈਡ ਤੋਂ ਥਣ ਦਿਖਾ ਦਿੰਦੇ ਆ। ਬਾਕੀ ਵੱਛੀ ਦੀ ਫੇਸ ਕੁਆਲਿਟੀ ਦੇਖੋ, ਬਿਊਟੀ ਦੇਖੋ ਵੱਛੀ ਦੀ। ਦੋ ਦੰਦ ਵੱਛੀ, 16 17 ਕਿਲੋ ਦੋ ਟਾਈਮ ਮਿਣ ਕੇ ਲਿਜਾ ਸਕਦੇ ਹੋ ਬਾਲਟੀ 'ਚ। ਮਗਰ ਇਹਦੇ ਵੱਛੀ ਆ, ਬਹੁਤ ਖਾਸ ਗੱਲ ਆ, ਮਗਰ ਹੀ ਇਹਦੇ ਐਰ ਸ਼ਹਿਰ ਦੀ ਵੱਛੀ ਆ। ਤੁਹਾਨੂੰ ਵੱਛੀ ਦਿਖਾਵਾਂਗੇ। ਸੋ ਦੇਖ ਸਕਦੇ ਹੋ ਮਗਰ ਵੱਛੀ ਆ, ਪਹਿਲਾ ਸੂਆ, ਦੋ ਦੰਦ ਵੱਛੀ, ਮਗਰ ਵੀ ਵੱਛੀ ਆ। ਕੋਈ ਮੇਰਾ ਵੀਰ ਦੋ ਟਾਈਮ ਉਹਦੀ ਮਿਲਕਿੰਗ ਕਰਕੇ ਲਿਜਾ ਸਕਦਾ, ਮਗਰ ਵੱਛੀ ਐਰ ਸ਼ਹਿਰ ਦੀ। ਸੋ ਵੱਛੀ ਦੀ ਵੀ ਬਰੀਡ ਕੇ ਚੈੱਕ ਕਰੋ, ਟੌਪ ਦੀ ਬਰੀਡ ਆ ਵੱਛੀ ਦੀ ਵੀ। ਸੋ ਅੱਗੇ 4 ਨੰਬਰ ਤੇ ਇੱਧਰਲੇ ਸੈੱਟ ਦੇ ਵਿੱਚ ਵੱਛੀ ਆ ਗਈ, ਇਹਦੇ ਥੱਲੇ 18 ਤੋਂ 20 ਕਿਲੋ ਬੋਲੀ ਇਹਦੇ ਥੱਲੇ ਰੈਡੀ ਇਸ ਟਾਈਮ। ਇਹ ਕਾਲੇ ਰੰਗ ਦੇ ਵਿੱਚ ਆ ਗਈ, ਮਗਰ ਮੇਲ ਕਾਫ ਆ, ਇਹ ਪਰਸੋਂ ਸੂਈ ਆ। ਹੁਣ 18 20 ਕਿਲੋ ਬੋਲੀ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਹਾਈਟ ਵੱਛੀ ਦੀ ਲੈਂਥ ਚੈੱਕ ਕਰਿਓ, 18 ਤੋਂ 17 18 ਕਿਲੋ ਬੋਲੀ ਤੋਂ 18 ਤੋਂ ਇਹਦੇ ਥੱਲੇ ਪਲੱਸ ਆ ਗਈ ਇਸ ਟਾਈਮ, ਪਰਸੋਂ ਦੀ ਸੂਈ ਹੋਈ ਆ। ਬਰੀਡ ਚੈੱਕ ਕਰਿਓ ਵੱਛੀ ਦੀ। ਇਹ 5 ਨੰਬਰ ਤੇ ਆ ਗਈ। ਅੱਗੇ 6 ਨੰਬਰ ਦੇ ਵਿੱਚ ਜਰਸੀ ਕ੍ਰਾਸ ਵੱਛੀ ਆ ਗਈ, ਹੱਕ ਕੇ ਦਿਖਾ ਪੁੱਤ ਉਧਰੋਂ। 6 ਨੰਬਰ ਤੇ ਲਾਸਟ ਤੇ ਜਰਸੀ ਕ੍ਰਾਸ ਵੱਛੀ ਆ ਗਈ। ਇਹਦੇ ਥੱਲੇ 14 15 ਕਿਲੋ ਦੁੱਧ ਦੋ ਟਾਈਮ ਮਿਣ ਕੇ ਲਿਜਾ ਸਕਦੇ ਹੋ। ਬੋਲੀਓ ਖਾਲੀ ਆ, ਸੂਈ ਨੂੰ ਅੱਜ ਛੇਵਾਂ ਸੱਤਵਾਂ। ਠੰਡੀ ਸੀਲ ਦੇਖ, ਥੱਲੇ ਬਹਿ ਪੁੱਤ ਹੱਥ ਫੇਰ ਕੇ, ਠੰਡੀ ਸੀਲ ਫੁੱਲ ਆ। ਦੇਖੋ ਕਿਸੇ ਮੇਰੇ ਵੀਰ ਨੇ ਘਰ ਵਾਸਤੇ ਦੁੱਧ ਵਾਸਤੇ ਲੈਣੀ ਹੋਵੇ, ਚਿੱਟਾ ਮੱਝਾਂ ਵਰਗਾ ਦੁੱਧ ਆ। ਦੇਖੋ ਦੋਨੇ ਪਾਸੇ ਬਹਿ ਕੇ ਚਵਾਈ ਕਰਨ ਵਾਲੀ ਆ। ਲਾਸਟ ਤੇ 6 ਨੰਬਰ ਤੇ ਆ ਗਈ ਜਰਸੀ ਕ੍ਰਾਸ। ਇੱਧਰਲੇ ਪਾਸੇ ਬਹਿ ਜਾ, ਉੱਠ ਕੇ ਇੱਧਰਲੇ ਪਾਸੇ ਬਹਿ ਜਾ। ਬਹੁਤ ਪਲੀ ਵੀ ਵੱਛੀ ਆ, ਪਹਿਲੇ ਸੂਏ 16 17 ਕਿਲੋ ਦੁੱਧ ਦਿੱਤਾ ਪਲੂਣ ਨੇ, ਦੂਜਾ ਸੂਆ ਬੌਲੀਓਂ ਖਾਲੀ ਆ। ਹੁਣ ਕੋਈ ਮੇਰਾ ਵੀਰ 14 15 ਕਿਲੋ ਬੌਲੀ ਦੋ ਟਾਈਮ ਮਿਣ ਕੇ ਲਿਜਾ ਸਕਦਾ। ਇਹ 6 ਨੰਬਰ ਤੇ ਜਰਸੀ ਕ੍ਰਾਸ ਵੱਛੀ ਆ ਗਈ, ਹੱਥੀਂ ਚੁਆਈ ਵਾਲਾ ਥਣ ਆ, ਚਿੱਟਾ ਦੁੱਧ ਮੱਝਾਂ ਵਰਗਾ, ਮੱਝਾਂ ਵਰਗਾ ਪਿੱਠ ਪੁੜਾ ਵੱਛੀ ਦਾ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਸੋ ਇੱਧਰ ਆਪਾਂ 6 ਵਹਿੜਾਂ ਆਏ ਸੂਈਆਂ ਹੋਈਆਂ ਦਿਖਾਤੀਆਂ, 6-7 ਵਹਿੜਾਂ ਦੂਜੇ ਪਾਸੇ ਦਿਖਾਤੇ। ਹੁਣ ਕੁਛ ਵਹਿੜਾਂ ਆਪਾਂ ਬਾਹਰ ਗੱਭਣਾਂ ਦਿਖਾਵਾਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸੋ ਆਹ ਨਗ ਤੁਸੀਂ ਬਾਹਰ ਦੇਖ ਸਕਦੇ ਹੋ, ਕੱਲੇ ਕੱਲੇ ਨਗ ਦੀ ਇਹਦੀ ਵੀ ਡਿਟੇਲ ਦੇ ਦਿੰਦੇ ਹਾਂ ਮੋਟੀ ਮੋਟੀ। ਇਸ ਤੋਂ ਬਿਨਾਂ ਵੀ ਆਪਣੇ ਫਾਰਮ ਤੇ 8-9 ਵਹਿੜਾਂ ਹੋਰ ਆ ਰਹੀਆਂ ਨੇ ਸ਼ਾਮ ਤੱਕ। ਕੱਲ੍ਹ ਨੂੰ ਕੋਈ ਮੇਰਾ ਵੀਰ 22 ਤਰੀਕ ਨੂੰ ਆਪਣੇ ਫਾਰਮ ਤੇ ਆਊਗਾ ਤਾਂ 30 ਤੋਂ 32 ਨਗ ਹਾਜ਼ਰ ਮਿਲਣਗੇ। ਆ ਵਹਿੜਾਂ ਤੁਸੀਂ ਦੇਖ ਸਕਦੇ, ਦੋ ਦੰਦ ਵੱਛੀ ਆ, 5-7 ਦਿਨ ਸੂਣ ਨੂੰ ਬਾਕੀ ਆ। ਹਾਈਟ ਲੈਂਥ ਫੁੱਲ ਆ ਵੱਛੀਆਂ ਦੀ। ਮੈਂ ਨਾਲ ਖੜ ਜਾ ਮਾੜਾ ਪੁੱਤ। ਸਾਰੀਆਂ ਵੱਛੀਆਂ ਫੁੱਲ ਹਾਈਟ ਲੈਂਥ ਦੀਆਂ ਦੇ ਸਕਦੇ ਹੋ ਤੁਸੀਂ, ਫਾਰਮ ਵਾਲੀਆਂ ਵੱਛੀਆਂ, ਸਾਰਾ ਰਿਕਾਰਡ ਮਿਲ ਜੂਗਾ। ਫੁੱਲ ਹਾਈਟ ਲੈਂਥ ਤੁਸੀਂ ਦੇ ਸਕਦੇ ਹੋ। ਸੋ ਸਾਰੀਆਂ ਵੱਛੀਆਂ ਹਫਤੇ 10 ਦਿਨ ਦੀਆਂ ਕੱਚੀਆਂ ਨੇ ਇਹ। ਇੱਕ ਨੰਬਰ ਵਾਲੀ ਵੱਛੀ ਦੋ ਦੰਦ ਆ, ਆਹ ਚਾਰ ਦੰਦ ਵੱਛੀ ਆ, ਆਹ 4 ਤੋਂ 6 ਦੰਦ ਹੋ ਰਹੀ ਆ। ਪਹਿਲੇ ਸੂਏ 30 32 ਕਿਲੋ ਦੁੱਧ ਦਿੱਤਾ ਗਿਆ, ਟੌਪ ਦਾ ਨਗੀਨਾ ਗਿਆ ਐਚਐਫ ਦਾ। ਮਾੜੀ ਹੱਕ ਕੇ ਦਿਖਾ ਦੇ। ਸੋ ਇਹ ਤੋਂ ਬਿਨਾਂ ਵੀ 8-9 ਨਗ ਆਪਣੇ ਫਾਰਮ ਤੇ ਸ਼ਾਮ ਤੱਕ ਹੋਰ ਆ ਜਾਣਗੇ, ਤਾਂ ਕੱਲ੍ਹ ਨੂੰ ਆਪਾਂ ਨੂੰ 30 ਤੋਂ 32 ਨਗ ਆਪਣੇ ਫਾਰਮ ਤੇ ਹਾਜ਼ਰ ਮਿਲਣਗੇ। ਦੇਖ ਸਕਦੇ ਹੋ ਟੌਪ ਦਾ ਨਗੀਨਾ ਗਾ, ਫਾਰਮ ਵਾਲੀ ਵੱਛੀ ਆ। ਅੱਗੇ ਜਰਸੀ ਆ ਗਈ ਪੰਜਾਬ ਵਾਲੀ, ਹਜੇ 10 ਦਿਨ ਦੀ ਕੱਚੀ ਆ। ਆਹ ਟੌਪ ਦੀਆਂ ਵਹਿੜਾਂ ਆ ਗਈਆਂ, ਦੋ ਦੋ ਦੰਦ ਵੱਛੀਆਂ ਆ ਗਈਆਂ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਕੱਚੀਆਂ ਨੇ ਹਜੇ। ਸੋ ਟੌਪ ਦੀਆਂ ਫਾਰਮ ਵਾਲੀਆਂ ਵੱਛੀਆਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।